ਪਰ ਮੰਗਤਾ ਕਿਹੋ ਜਿਹਾ ਹੋਣਾ ਚਾਹੀਦਾ? ਢੀਠ ਹੋਵੇ। ਮੰਗਤੇ ਜਿਹੜੇ ਢੀਠ ਵੀ ਕਈ ਹੁੰਦੇ ਆ। ਹੁਣ ਤੁਸੀਂ ਦੇਖੋ ਕਿਹੜੇ ਕਿੱਦਾਂ ਦੇ ਬਣਨਾ। ਵੀ ਇੱਕ ਦੇ ਦਰ ਤੇ ਬਹਿ ਜਾਓ, ਫਿਰ ਐਵੇਂ ਕਦੀ ਉੱਧਰ ਭਟਕਦੇ ਆ, ਕਦੀ ਇੱਧਰ ਛਾਲ ਮਾਰ ਕੇ ਸ਼ਾਇਦ ਉੱਥੋਂ ਮਿਲ ਜਾਣਾ। ਇੱਕ ਦੇ ਦਰ ਤੇ ਆਪਾਂ ਮੰਗਤੇ ਬਣ ਕੇ, ਹਮ ਕੂਕਰ ਤੇਰੇ ਭੌਂਕਾ ਅੱਗੇ, ਆਪਾਂ ਇਹ ਤੋਂ ਉੱਤੇ ਤੇ ਦਰੇ ਕੋਈ ਨਹੀਂ। ਕੀ ਖਿਆਲ ਹੈ? ਸਾਡੇ ਗੁਰੂ 'ਚ ਜੇ ਕੋਈ ਕਮੀ ਹੋਵੇ ਫਿਰ ਤਾਂ ਆਪਾਂ ਇੱਧਰ ਉੱਧਰ ਭਟਕਦੇ ਫਿਰੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਕੋਈ ਕਮੀ ਥੋੜ੍ਹਾ ਆ। ਠੀਕ ਹੈ ਜੀ। ਸਭ ਕੁਛ ਭਗਤਾਂ ਸੰਤਾਂ ਨੇ ਸਭ ਕੁਛ ਖੋਲ੍ਹ ਦਿੱਤਾ, ਪਰ ਸਾਨੂੰ ਮੰਗਣ ਦੀ ਜਾਂਚ ਨਹੀਂ ਆ ਰਹੀ। ਉਹ ਵੀ ਆਪੇ ਬੇਨਤੀ ਕਰੇ, ਮਹਾਰਾਜ ਜੀ ਇਹ ਵੀ ਜਾਂਚ ਸਿਖਾ ਦਿਓ ਕਿ ਮੰਗਣਾ ਵੀ ਆ ਜਾਵੇ ਕਿ ਹੋਰ ਹੀ ਕੁਛ ਮੰਗੀ ਜਾਂਦੇ ਆ ਕੇ। ਠੀਕ ਹੈ। ਉਹ ਆਪਾਂ ਨੂੰ ਜਿਹੜਾ ਲਿਖਿਆ ਸਾਡਾ ਦਾਣਾ ਪਾਣੀ ਉਹ ਕਿਸੇ ਨੇ ਨਹੀਂ ਖੋਹ ਲੈਣਾ, ਜਿਹੜਾ ਮੱਥੇ ਦਾ ਲਿਖਿਆ ਉਹ ਮਿਲਣਾ ਹੀ ਮਿਲਣਾ ਹੈ। ਆਪਾਂ ਫਿਰ ਉਹੀ ਚੀਜ਼ਾਂ ਮੰਗੀ ਜਾਂਦੇ ਜਿਹੜਾ ਦਾ ਕੋਈ ਐ ਸੰਸਾਰ 'ਤੇ ਉਹ ਘਰ ਦੇ ਵਿੱਚ ਮੋਲ ਹੀ ਹੈ ਨਹੀਂ, ਨਾਸ਼ਵਾਨ ਚੀਜ਼ਾਂ। ਜਦੋਂ ਮੰਗਣਾ ਮਨ ਦਾ ਟਿਕਾ ਮੰਗੋ, ਮਨ ਨੂੰ ਇਕਾਗਰਤਾ ਮਨ ਦੀ ਮੰਗੋ, ਨਾਮ ਮੰਗੋ, ਜਿੰਨਾ ਟਿਕਣਾ ਹੈ। ਬਿਨਤ ਦਹੋਰ ਜੇ ਸਿਰ ਦੁੱਖਾਂ ਦੇ, ਦੇਹੋ ਨਾਮ ਸੁਨ ਉਤਰੇ ਮਨ ਕੀ ਭੁੱਖਾਂ, ਜਾਣੀ ਕਿ ਬਾਕੀ ਭੁੱਖਾਂ ਖਤਮ ਹੋ ਜਾਣ। ਹਾਂ, ਜਦੋਂ ਭੁੱਖਾਂ ਖਤਮ ਹੋ ਗਈਆਂ ਫਿਰ ਆਨੰਦ ਹੀ ਆਨੰਦ ਹੈ। ਠੀਕ ਹੈ ਜੀ। ਤੇ ਉਹਦੇ ਵਾਸਤੇ ਆਪਾਂ ਨੇ ਮੰਗਤਾ ਬਣਨਾ, ਤੇ ਮੰਗਤਾ ਵੀ ਜੇ ਢੀਠ ਹੋਏਗਾ ਉਹ ਬੈਠਾ ਰਹੇਗਾ। ਜੇ ਮੇਰੇ ਅਗਰ ਕੱਚਾ ਜਿਹਾ ਹੋਇਆ, ਹੁਣ ਨਹੀਂ ਮਿਲਿਆ ਤਾਂ ਹੈ ਨਹੀਂ, ਗੱਲ ਬਣੀ ਤਾਂ ਹੈ ਨਹੀਂ ਕੁਝ, ਛੱਡੋ ਪਰੇ, ਦੋ ਚਾਰ ਵਾਰ ਵਾਹਿਗੁਰੂ ਕਰੇਗਾ, ਕਲਾਸਾਂ ਲਾਏਗਾ। ਕਈ ਗੁਰਮੁਖ ਹੁਣ ਦੇਖੋ ਚਾਰ ਪੰਜ ਸਾਲ ਹੋ ਗਏ, ਕਈ ਗੁਰਮੁਖ ਆਏ, ਕਈ ਚਲੇ ਗਏ। ਹੈਂ, ਗੱਲ ਜਿਹੜੇ ਬੈਠੇ ਰਹੇ, ਗੱਲ ਤਾਂ ਬੈਠਣ ਦੀ ਹੈ ਨਾ। ਸਤਿਗੁਰੂ ਵੀ ਦੇਖਦੇ ਕਿ ਵੀ ਬਹਿੰਦਾ ਕੌਣ ਹੈ ਸੰਗਤ ਵਿੱਚ। ਇਹ ਇੱਦਾਂ ਨਹੀਂ ਕਿ ਕਾਹਲੀ ਦੇਣੀ ਕਿ ਹੁਣੇ ਹੀ ਐਂ ਹੀ ਹੋ ਜਾਵੇ। ਸਤਿਗੁਰੂ ਨੇ ਤੁਹਾਡਾ ਟਿਕਾ ਦੇਖਣਾ। ਸਹਿਜ ਮਾਰਗ ਬਾਰਾਂ ਸਾਲ ਤੱਕ ਗੁਰੂ ਅਮਰਦਾਸ ਮਹਾਰਾਜ ਬੈਠੇ ਰਹੇ ਗੁਰੂ ਅੰਗਦ ਦੇਵ ਮਹਾਰਾਜ ਦੇ ਦਰ ਤੇ। ਠੀਕ ਹੈ ਜੀ। ਸਤਿਗੁਰ ਦਾ ਦਰ ਹੈ, ਜੋ ਵੀ ਦੇਣਾ ਇਹਨਾਂ ਨੇ ਦੇਣਾ, ਪਰ ਆਪਣਾ ਸ਼ਰਧਾ ਭਾਵਨਾ ਬਣਾ ਕੇ ਕਿੱਦਾਂ ਬਹਿਣਾ। ਜਿਹਨੂੰ ਮਹਾਰਾਜ ਕਹਿੰਦੇ ਸਾਚ ਭੇਟ ਬੈਸਣ ਕੋ ਤਾਂ ਸਤ ਸੰਤੋਖ ਹੋਵੇ ਅਰਦਾਸ। ਕਿਹੜੀ ਅਰਦਾਸ ਕਰਨੀ? ਇੱਕ ਤਾਂ ਮੂੰਹ ਨਾਲ ਬੋਲ ਕੇ ਆਪਾਂ ਕਰਦੇ ਹਾਂ, ਇੱਥੇ ਮੂੰਹ ਨਾਲ ਬੋਲ ਕੇ ਨਹੀਂ ਹੋਣੀ, ਇੱਥੇ ਸੁਰਤੀ ਦੀ ਅਰਦਾਸ ਕਿਹਾ। ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ। ਇਸ ਭਾਵਨਾ ਨਾਲ ਮਨ ਸ਼ਰਧਾ ਭਾਵਨਾ ਨਾਲ ਟਿਕਾ ਕੇ ਦਰ ਤੇ, ਦਰ ਕਿਹੜਾ ਹੈ? ਆ ਤੁਹਾਡੇ ਅੰਦਰ ਜਿਨ੍ਹਾਂ ਦੇ ਪ੍ਰਗਟ ਹੋ ਗਿਆ ਦਰ। ਤੁਸੀਂ ਦਰ ਤੋਂ ਦੂਰ ਨਹੀਂ ਹੈਗੇ, ਮਾਲਕ ਤੋਂ ਦੂਰ ਹੀ, ਤੇ ਦਰ ਦੇ ਅੱਗੇ ਆ। ਹੁਣ ਅਸੀਂ ਦਰ ਤੋਂ ਉੱਠ ਉੱਠ ਮੰਗਤਾ ਉੱਠ ਜਾਵੇ ਤੇ ਮਾਲਕ ਕਹਿੰਦਾ ਇਹ ਤਾਂ ਉੱਠ ਗਿਆ ਪਹਿਲਾਂ ਹੀ।
ਉਹ ਕਹਿੰਦਾ ਮੈਨੂੰ ਪੱਕਾ ਮੰਗਤਾ ਮੇਰੇ ਦਰ ਦਾ ਕੋਈ ਚਾਹੀਦਾ। ਉਹ ਵੀ ਦੇਖਦਾ ਹੁਣ ਭਾਂਡਾ ਘੁਮਿਆਰ ਬਣਾਉਣਾ, ਟਣਕਾਹਟ ਮੈਂ ਕੇ ਦੇਖਦਾ ਹੈ ਕੱਚਾ ਕਿ ਪੱਕਾ ਹੈ, ਤੇ ਅਸੀਂ ਕੱਚਿਆਂ ਵਾਂਗੂ ਫੇਰ ਉੱਠ ਜਾਂਦੇ ਹਾਂ। ਇਹ ਸ਼ਬਦ ਨੂੰ ਸੁਣਨ ਵਾਸਤੇ ਬਹੁਤ ਬਹੁਤ ਯੁੱਗ ਲੱਗ ਗਏ। ਜਿਹੜਾ ਅੱਜ ਮਹਾਰਾਜ ਨੇ ਆਪਾਂ ਥੋੜ੍ਹਾ ਜਿਹਾ ਅਭਿਆਸ ਕਰਦੇ ਹਾਂ, ਜਾਂ ਨਹੀਂ ਵੀ ਜਿਹੜੇ ਕਰਦੇ ਉਹਨਾਂ ਦੇ ਵਿੱਚ ਲਾ ਦਿੱਤਾ। ਕੋਈ ਭਿਆਨਕ ਕਲਯੁਗ ਹੈ, ਹੁਣ ਮਹਾਰਾਜ ਨੇ ਖੇਲ ਪ੍ਰਗਟ ਕਰਨਾ ਹੈ, ਤੇ ਨਹੀਂ ਤਾਂ ਇਹ ਸ਼ਬਦ ਹੀ ਨਹੀਂ ਸੁਣਦਾ ਸੀਗਾ। ਆਪਾਂ ਪੜ੍ਹੀ ਜਾ ਰਹੇ ਸੀ ਅਨਹਦ ਨਾਦ ਅਨਹਦ ਧੁਨਾਂ ਬਾਰੇ। ਹੁਣ ਮਹਾਰਾਜ ਕਿਰਪਾ ਕੀਤੀ, ਉਹ ਸਹਿ ਸੁਭਾਈ ਚੱਲੀ ਜਾ ਰਹੇ ਆ, ਪਰ ਪਹਿਚਾਣ ਨਹੀਂ। ਫਿਰ ਸੰਗਤ ਕਰਦੇ ਆ, ਫਿਰ ਪਹਿਚਾਣ ਆਉਂਦੀ ਕਿ ਇਹ ਤਾਂ ਮਾਲਕ ਦੇ ਘਰ ਦੇ ਸ਼ਬਦ ਹੈ। ਇਹ ਨਾ ਸਮਾਗਮ ਸੀ, ਉਹ ਇੱਥੋਂ ਸੈਲਾ ਲੱਗ ਗਈ ਹੈ, ਸੈਲੇ ਨਾਲ ਪੱਦੀ ਸੂਰਾ ਸਿੰਘ ਹੈ। ਮੈਨੂੰ ਪਤਾ ਨਹੀਂ ਸੀ, ਉਹਨਾਂ ਸਮਾਂ ਦਿੱਤਾ ਤੇ ਮੈਂ ਅਨਹਦ ਦੀ ਸ਼ਬਦ ਦੀ ਗੱਲ ਕਰਨ ਲੱਗ ਪਿਆ। ਤੇ ਗੁਰਮੁਖਾਂ ਨੂੰ ਉਹ ਚਲੋ ਕਥਕ ਵਾਚਕ ਸੀਗੇ, ਕਰਦੇ ਸੀਗੇ ਆਪਣਾ। ਤੇ ਕਹਿੰਦੇ ਤੁਸੀਂ ਕੰਨਾਂ 'ਤੇ ਜਿਹੜੀ ਕਾਂ ਕਾਂ ਹੁੰਦੀ ਹੈ ਉਹਨੂੰ ਅਨਹਦ ਸ਼ਬਦ ਕਹਿੰਦੇ ਆ, ਮਸ਼ੀਨਰੀ ਵਾਲੇ ਗੁਰਮੁਖ ਸੀਗੇ। ਮੈਂ ਕਿਹਾ ਗੁਰਮੁਖ ਗੁਰੂ ਸਾਹਿਬ ਦੀ ਆਵਾਜ਼ ਸੁਣੋ, ਸਤਿਗੁਰ ਕੀ ਕਹਿ ਰਹੇ ਆ। ਉਹ ਸ਼ਬਦ ਲਿਖਣ ਪੜ੍ਹਨ ਵਿੱਚ ਨਹੀਂ ਆਉਂਦਾ, ਵਿਸ਼ਵਾਸ ਨਹੀਂ ਆਉਂਦਾ ਨਾ। ਅਸੀਂ ਕਹਿੰਦੇ ਪਤਾ ਇੱਦਾਂ ਹੀ ਬੋਲਣਗੇ ਕੋਈ ਇੱਦਾਂ, ਪਰ ਬੋਲਣਗੇ ਪਰ ਉਹ ਬਹੁਤ ਉਤਲੀ ਅਵਸਥਾ 'ਤੇ ਜਾ ਕੇ, ਹੈ ਨਾ। ਤੇ ਅਸਲ ਆਵਾਜ਼ ਨੂੰ ਜਿਹੜਾ ਘਰ ਜਾਣ ਵਾਲੀ ਆਵਾਜ਼ ਮਾਲਕ ਦੇ ਰਿਹਾ, ਉਹਨੂੰ ਅਸੀਂ ਪਹਿਚਾਣ ਕਰੀਏ। ਹੈਂ ਕਿ ਤੁਸੀਂ ਦੁਨੀਆ ਨੂੰ ਕਹਿੰਦੇ ਚੱਕਰਾਂ 'ਚ ਪਾਈ ਜਾ ਰਹੇ। ਮੈਂ ਕਿਹਾ ਇਸ ਚੱਕਰਾਂ 'ਚੋਂ ਕੱਢ ਰਹੇ ਹਾਂ ਕਿ ਇਹ ਜਿਹੜਾ ਕੰਨਾਂ ਦਾ ਇਲਾਜ ਨਾ ਕੋਈ ਕਰਾਉਣ ਲੱਗ ਪਵੇ, ਕੋਈ ਇਹਨੂੰ ਬਿਮਾਰੀ ਨਾ ਸਮਝਣ ਲੱਗ ਪਵੇ। ਇਹ ਇੱਕੋ ਹੀ ਇਹ ਕਹਿੰਦੇ ਕਿ ਦਿਮਾਗ ਦੀਆਂ ਨਾੜਾਂ ਜਿਹੜੀਆਂ ਖੁਸ਼ਕ ਹੋ ਜਾਂਦੀਆਂ, ਉਹ ਆਵਾਜ਼ ਕਰਦੀਆਂ। ਇਹਦੀ ਉਹ ਨਹੀਂ ਹੈਗੀਆਂ, ਇਹ ਮਹਾਰਾਜ ਦੇ ਘਰ ਦੀ ਆਵਾਜ਼ ਹੈ, ਆਖਰੀ ਯੁੱਗ ਹੈ, ਇਹ ਤੋਂ ਅੱਗੇ ਪਰਲੋ ਆਉਣੀ ਹੈ। ਭਿਆਨਕ ਸਮਾਂ ਤਾਂ ਹੁਣੇ ਬਹੁਤ ਹੈ ਨਾ, ਕਿ ਕਲਯੁੱਗ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦਾ ਕਲਯੁੱਗ ਸ਼ੁਰੂ ਹੋਇਆ, ਹੁਣ ਕਿੰਨਾ ਪ੍ਰਭਾਵ ਵੱਧ ਗਿਆ ਕਲਯੁੱਗ ਦਾ, ਕਿੰਨਾ ਖਤਰਨਾਕ ਚੱਲ ਰਿਹਾ। ਤੇ ਹੁਣ ਮਹਾਰਾਜ ਸਹਿ ਸੁਭਾਅ ਕਿਰਪਾ ਸਾਰਿਆਂ ਦੇ ਕਰ ਰਹੇ ਆ। ਤੇ ਹੁਣ ਆਪਾਂ ਦਰ 'ਤੇ ਬੈਠਣਾ, ਦਰ 'ਤੇ ਬੈਠਣਾ ਮੰਗਤੇ ਬਣ ਕੇ, ਪਰ ਹੁਣ ਢੀਠ ਹੋ ਕੇ ਮੰਗਣਾ ਬਹਿਣਾ ਪੈਣਾ। ਇਹ ਨਹੀਂ ਕਿ ਆਪਾਂ ਦਰ ਤੋਂ ਉੱਠ ਜਾਈਏ, ਨਹੀਂ ਜੀ ਮੇਰੇ ਸ਼ਬਦ ਤਾਂ ਚੱਲੀ ਜਾਂਦੇ ਆ, ਪਰ ਅੱਗੇ ਨਹੀਂ ਜੀ ਪੌਰ ਕੋਈ ਖੇਡ ਬਣਦੇ। ਕਿੱਦਾਂ ਮਾਤਾ ਜੀ, ਠੀਕ ਹੈ? ਹੁਣ ਤੁਸੀਂ ਗੁਰੂ ਦੇ ਦਰ 'ਤੇ ਆਏ, ਇਹ ਤੋਂ ਉੱਤੇ ਕੋਈ ਤਾਂ ਦਰੇ ਹੈ ਨਹੀਂ। ਜੇ ਆਪਾਂ ਦਰੇ ਛੱਡ ਜਾਵਾਂਗੇ ਤੇ ਸਤਿਗੁਰ ਕਹਿ ਰਹੇ ਕਿ ਤੁਹਾਡੇ ਅੰਦਰ ਸੋ ਦਰ ਕਿਹਾ ਵੱਡੇ ਭਾਗ ਹੈ, ਦਰ ਪ੍ਰਗਟ ਹੋਇਆ। ਚਾਰ ਯੁੱਗ ਹੋ ਗਏ ਸਾਨੂੰ ਲਟਕਦਿਆਂ ਨੂੰ, ਸੱਤ ਯੁੱਗ ਬੀਤਿਆ, ਦੁਆਪਰ ਬੀਤਿਆ, ਪਹਿਲਾਂ ਚੱਲ ਜਾਂਦੇ ਆਪਾਂ। ਆਉਂਦੇ ਹੋ ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਹੋ ਗਏ ਸਾਨੂੰ ਲੱਗਿਆਂ ਨੂੰ। ਤੇ ਕਲਯੁੱਗ ਦੇ ਵਿੱਚ ਆ ਕੇ ਉਹ ਵੀ ਹੁਣ ਗੁਰੂ ਸਾਹਿਬ ਦੇ ਵੇਲੇ ਵੀ ਆਪਾਂ ਕਿਤੇ ਹੋਵਾਂਗੇ, ਉਦੋਂ ਨਹੀਂ ਦਰ ਪ੍ਰਗਟ ਹੋਇਆ।
ਠੀਕ ਹੈ ਜੀ। ਹੁਣ ਮਹਾਰਾਜ ਕਿਰਪਾ ਕਰ ਰਹੇ ਆ ਆਪਣੇ ਅੰਦਰ ਤੇ ਦਰ ਪ੍ਰਗਟ ਕਰ ਦਿੱਤਾ ਕਿ ਆਹ ਦਰ ਤੇ ਬਹਿ ਜਾ, ਇਹ ਤੋਂ ਉੱਤੇ ਕੋਈ ਵੱਡਾ ਦਰ ਨਹੀਂ। ਗੁਰੂ ਤੋਂ ਵੱਡਾ ਕੋਈ ਦਰ ਹੈ ਜੀ? ਤੁਸੀਂ ਦੱਸੋ, ਗੁਰੂ ਤੋਂ ਵੱਡਾ ਕੋਈ ਦਰ ਨਹੀਂ। ਤੇ ਗੁਰੂ ਸਾਹਿਬ ਕਹਿ ਰਹੇ ਕਿ ਅੰਦਰ ਆਹ ਪਰਮੇਸ਼ਰ ਦਾ ਦਰ ਹੈ। ਆਪਣੇ ਗੁਰੂ ਸਾਹਿਬ ਕਹਿ ਰਹੇ ਕਿ ਆਹ ਜਿਹੜਾ ਦਰ ਤੁਹਾਡੇ ਅੰਦਰ ਚੱਲ ਰਿਹਾ, ਰੋਜ਼ ਤੁਸੀਂ ਰਹਿਰਾਸ ਸਾਹਿਬ ਦੀ ਬਾਣੀ ਜਾਪ ਕਰਦੇ, ਤੁਹਾਡੀ ਰਹਿਰਾਸ ਹੈ ਜਿਹੜਾ ਦਰ ਤੇ ਬਹਿ ਗਿਆ। ਇੱਕ ਬੋਲ ਕੇ ਕਰਦੇ ਹਾਂ, ਗਿਆਨ ਲੈਂਦੇ ਹਾਂ ਗੁਰੂ ਸਾਹਿਬ ਤੋਂ ਰਹਿਰਾਸ। ਤੇ ਮਹਾਰਾਜ ਕਹਿੰਦੇ ਹੁਣ ਤੁਸੀਂ ਇੱਥੇ ਬੈਠ ਜਾਓ ਜੇ ਤੁਸੀਂ ਰਸ ਲੈਣਾ ਹੈ। ਜਦੋਂ ਇਹਨੂੰ ਲੰਬਾ ਚਿਰ, ਹੁਣ ਕਿੰਨਾ ਚਿਰ ਬਹਿਣਾ, ਬੈਠਣ ਦਾ ਵੀ ਮਹਾਰਾਜ ਪੁੱਛਦੇ ਕਿ ਮਹਾਰਾਜ ਕਿੰਨਾ ਕੁ ਚਿਰ ਬਹਿ ਜਾਈਏ। ਮਹਾਰਾਜ ਕਹਿੰਦੇ ਇੱਦਾਂ ਕਰੋ ਫਿਰ ਜੇ ਤੁਹਾਨੂੰ ਜ਼ਿਆਦਾ ਕਾਹਲੀ ਅੱਠ ਪਹਿਰ ਬਹਿ ਜਾਓ। ਆਪਾਂ ਕਹਿੰਦੇ ਕਾਹਲੀ ਹੋ ਜਾਵੇ, ਆਪਾਂ ਹੁਣ ਜਿੱਦਾਂ ਜਿੱਦਾਂ ਸਮਾਂ ਜੇ ਜਿਹਦੇ ਤੁਸੀਂ ਕੰਮ ਕਰਾਉਣ ਜਾਂਦੇ ਆ ਕਾਹਲੀ ਹੈ ਨਾ, ਹੁਣੇ ਹੋ ਜਾਵੇ ਜੀ। ਉਹ ਕਹਿੰਦਾ ਟਾਈਮ ਲੱਗਣਾ। ਨਹੀਂ ਭਾਈ ਸਾਹਿਬ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ, ਅਸੀਂ ਮਾਲਕ ਨਾਲ ਵੀ ਇੱਦਾਂ ਹੀ ਕਰਦੇ ਹਾਂ, ਹੁਣੇ ਹੋ ਜਾਵੇ ਜੀ। ਗੱਲ ਇਹ ਕਿ ਮਹਾਰਾਜ ਬੜਾ ਸਹਿਜ ਮਾਰਗ ਹੈ, ਪ੍ਰੇਮ ਵਾਲਾ ਮਾਰਗ ਹੈ, ਸਹਿਜ ਮਾਰਗ ਹੈ। ਤੇ ਇਸ ਦਰ 'ਤੇ ਆਪਾਂ ਸ਼ਰਧਾ ਭਾਵਨਾ ਨਾਲ ਭਾਵਨੀ ਬਣਾ ਕੇ ਆਪਾਂ ਟਿਕੇ ਰਹਿਣਾ ਹੁੰਦਾ। ਮਾਲਕ ਨੇ ਪਤਾ ਦੇਖੋ ਅੰਦਰੋਂ ਲੱਗਾ, ਜਿਹੜੀ ਚੀਜ਼ ਅੰਦਰੋਂ ਲੱਗੀ ਹੈ ਤੇ ਉਹਨੂੰ ਕਿੱਦਾਂ ਅਸੀਂ ਖੋਲ੍ਹ ਲਵਾਂਗੇ। ਤੁਸੀਂ ਦਰ 'ਤੇ ਬੈਠ ਗਏ, ਮਾਲਕ ਨੂੰ ਪਤਾ ਲੱਗ ਗਿਆ ਕਿ ਬੱਚਾ, ਜਦੋਂ ਤੁਸੀਂ ਸੁਣ ਸ਼ਬਦ ਸੁਣਨ ਲੱਗ ਪਏ ਨਾ, ਮਾਲਕ ਨੂੰ ਪਤਾ ਬੱਚਾ ਦਰ 'ਤੇ ਆ ਕੇ ਬਹਿ ਗਿਆ। ਸੁਣਨਾ ਕੀ ਹੈ, ਤੁਸੀਂ ਦਰ 'ਤੇ ਬਹਿ ਗਏ। ਸੁਣ ਸੁਣ ਕੇ ਉਹਦੇ ਵਿੱਚ ਲੀਨ ਹੋਣਾ ਉਹ ਅਗਲੀ ਡਿਊਟੀ ਹੈ। ਸਿਰਫ ਸੁਣਿਆ ਤੁਸੀਂ ਲੀਨ ਨਹੀਂ ਹੋਏ। ਲੀਨ ਹੋਣ ਲਈ ਤੁਹਾਨੂੰ ਫਿਰ ਬੈਠਣਾ ਪਏਗਾ, ਸੁਣਨੇ ਪੈਣਗੇ। ਹੁਣ ਉਹ ਤੁਹਾਡੀ ਕਪੈਸਿਟੀ ਸੁਣਨ ਦੀ ਕਿੰਨੀ ਕੁ ਆ? ਅੱਧਾ ਘੰਟਾ ਸੁਣਦੇ ਆ, ਨਹੀਂ ਜੀ ਕੁਛ ਹੋਇਆ ਤਾਂ ਹੈ ਨਹੀਂ, ਅੱਗੇ ਉੱਠ ਖੜੋ ਜੀ। ਤੇ ਮਹਾਰਾਜ ਕਹਿੰਦੇ ਹਾਲੇ ਆਇਆ ਤਾਂ ਤੂੰ ਹੁਣੇ ਹੀ ਆ, ਅੱਧਾ ਘੰਟਾ ਤੈਨੂੰ ਬੈਠੇ ਨੂੰ ਹੋਇਆ। ਤੂੰ ਤੇ ਦੇਖੋ ਆਪਣੇ ਗੁਰੂ ਨੂੰ ਪੁੱਛ ਲਓ, ਅਮਰਦਾਸ ਮਹਾਰਾਜ ਉਹ ਬਾਰਾਂ ਸਾਲ ਬੈਠੇ ਆ, ਹੈ ਜੀ। ਤੇ ਇਸ ਕਰਕੇ ਕਾਹਲੇ ਨਹੀਂ ਆਪਾਂ ਪੈਣਾ। ਮਹਾਰਾਜ ਬੜੀ ਕਿਰਪਾ ਕਰ ਰਹੇ ਸੰਗਤ ਵਿੱਚ, ਤੇ ਮਹਾਰਾਜ ਕਿਰਪਾ ਕਰਨਗੇ ਆਪਣੇ ਤੇ। ਬਸ ਉਹ ਦਰ ਆਪਾਂ ਛੱਡਣਾ ਨਹੀਂ। ਇੱਥੇ ਮਹਾਰਾਜ ਕਹਿੰਦੇ ਜੂਝ ਕੇ ਮਰ ਜਾਓ, ਦਾਗੇ ਹੋਏ ਸੋ ਬਿਨ ਦਾਗੇ ਭਗ। ਜਿਹੜੇ ਤਾਂ ਦਾਗੇ ਹੋਊਗੇ ਹੈ ਨਾ, ਉਹ ਤਾਂ ਮਹਾਰਾਜ ਕਹਿੰਦੇ ਬੈਠੇ ਰਹਿਣਗੇ, ਬਿਨ ਦਾਗੇ ਭਾਗ ਜਾਈ। ਜਿਹਨੂੰ ਭਰੋਸਾ ਨਹੀਂ ਆਇਆ ਉਹਨਾਂ ਨੇ ਦਰ ਛੱਡ ਜਾਣਾ ਕਿ ਨਹੀਂ ਗੱਲ ਬਣੀ ਨਹੀਂ। ਗੱਲ ਬਣਾਉਣ ਵਾਸਤੇ ਆਪਾਂ ਨੂੰ ਮਹਾਰਾਜ ਨੇ ਤਾਂ ਹੀ ਆ ਮਹਾਰਾਜ ਨੇ ਕਿਹਾ ਕਿ ਤੁਹਾਨੂੰ ਸੁਣਾਇਆ ਜਿਹੜਾ ਨਾ ਇਹ ਦਰ ਹੈ, ਇੱਥੇ ਤੁਹਾਡੀ ਸੁਰਤ ਦੀ ਖੇਡ ਬਣਨੀ ਹੀ ਬਣਨੀ ਹੈ ਜਦੋਂ ਭਾਵਨਾ ਰੱਖ ਕੇ ਇੱਥੇ ਬਹਿ ਗਏ।
ਜਦੋਂ ਚੌਵੀ ਘੰਟੇ ਤੁਹਾਨੂੰ ਸ਼ਬਦ ਸੁਣਨ ਲੱਗ ਪਿਆ ਨਾ, ਚੌਵੀ ਘੰਟੇ ਅੱਠ ਪਹਿਰ ਹੁੰਦੇ ਆ, ਚੌਵੀ ਘੰਟੇ, ਚਾਰ ਦਿਨ ਦੇ ਚਾਰ ਰਾਤ ਦੇ, ਅੱਠੇ ਪਹਿਰ ਸੁਣਨ ਲੱਗ ਪਿਆ, ਸਮਝ ਲਓ ਖੇਡ ਬਣ ਗਈ। ਅੱਠੇ ਪਹਿਰ ਜਿਹਨੂੰ ਸ਼ਬਦ ਸੁਣਦਾ, ਸੁੱਤਿਆਂ ਵੀ ਸੁਣੇ, ਜਾਗਦਿਆਂ ਵੀ ਸੁਣੇ, ਤੁਰੇ ਫਿਰਦੇ ਵੀ ਸੁਣੇ, ਉਹ ਖੇਡ ਬਣਦੀ ਆ। ਉਹ ਜਿੱਦਾਂ ਜਿੱਦਾਂ ਅੱਗੇ ਚੱਲਾਂਗੇ ਨਾ, ਭੁੱਖ ਵਧੇਗੀ, ਕਿਉਂਕਿ ਇਸ ਮਾਰਗ 'ਤੇ ਦੁਨੀਆ ਤੋਂ ਉਦਾਸ ਹੋਣਾ ਵੀ ਜ਼ਰੂਰੀ ਹੈ। ਜੇ ਹਾਲੇ ਦੁਨੀਆਂਦਾਰੀ, ਹਾਲੇ ਬੱਚਿਆਂ ਦਾ ਮੋਹ, ਪਰਿਵਾਰ ਦਾ ਮੋਹ, ਸੰਸਾਰ ਦਾ, ਹਾਲੇ ਹਾਲੇ ਬੱਚਿਆਂ ਨੂੰ ਦੇਖ ਲਈਏ, ਨਹੀਂ, ਉਹ ਮਹਾਰਾਜ ਕਹਿੰਦੇ ਮੈਂ ਦੇਖ ਰਿਹਾ ਉਹਨਾਂ ਨੂੰ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਹਰੇਕ ਨੂੰ ਮਹਾਰਾਜ ਦੇਖ ਰਹੇ। ਹੁਣ ਉੱਥੇ ਹੁਣ ਜਿੰਨੀ ਕੁ ਭੁੱਖ ਹੋਏਗੀ ਆਪਾਂ ਨੂੰ, ਉਨਾ ਕੁ ਖਾਣ ਨੂੰ ਮਿਲੇਗਾ, ਇਹ ਤੁਹਾਡੀ ਭੁੱਖ 'ਤੇ ਆ। ਹੁਣ ਮਹਾਰਾਜ ਗੁਰਬਾਣੀ ਵਿੱਚ ਆਪਾਂ ਨੂੰ ਸਮਝਾਉਂਦੇ ਕਿ ਆਪਣਾ ਭਾਂਡਾ ਥੋੜ੍ਹਾ ਜਿਹਾ ਵੱਡਾ ਕਰੀਏ। ਵੱਡੀ ਵਸਤੂ ਆ ਮਾਲਕ ਦੀ, ਅਪਾਰ ਵਸਤੂ, ਇਹਦੀ ਤਾਂ ਕੀਮਤ ਹੀ ਬਿਨ ਨਾਮ ਹੈ, ਨਾਮ ਦੀ ਕੋਈ ਕੀਮਤ ਤਾਂ ਹੈ ਹੀ ਨਹੀਂ। ਤੇ ਮਹਾਰਾਜ ਕਹਿੰਦੇ ਇਸ ਕਰਕੇ ਭਾਂਡਾ ਸਾਡਾ ਸਾਫ਼ ਹੋਣਾ ਚਾਹੀਦਾ, ਸ਼ੁੱਧ ਹੋਣਾ ਚਾਹੀਦਾ। ਤੇ ਜਦੋਂ ਮਹਾਰਾਜ ਕਿਰਪਾ ਕਰਨ ਤੇ ਦਰ ਖੋਲ੍ਹ ਕੇ ਮਹਾਰਾਜ ਨੇ ਅੰਦਰ ਆਵਾਜ਼ ਦੇ ਦੇਣੀ ਹੈ, ਆ ਜਾਓ ਭਾਈ, ਲੰਘਿਆ ਖੋਲ ਕਬਾਰਾ ਮਹਿਲ ਬੁਲਾਇਆ। ਜੈਸਾ ਥਾ, ਜਿੱਦਾਂ ਦਾ ਗੁਰੂ ਨੇ ਸਾਨੂੰ ਬਾਹਰ ਸ਼ਬਦਾਂ ਰਾਹੀਂ ਦੱਸਿਆ ਨਾ ਵੀ ਮਾਲਕ ਪ੍ਰਕਾਸ਼ ਹੈ, ਸ਼ੀਸ਼ੇ ਦੀ ਤਰ੍ਹਾਂ ਹੈ, ਪਾਣੀ ਦੀ ਤਰ੍ਹਾਂ ਹੈ, ਅਨਭਉ ਹੈ, ਅੰਦਰ ਉਹ ਜਿਹਾ ਮਾਲਕ ਵੀ ਉਹ ਮਹਾਰਾਜ ਦੀ ਮਰਜ਼ੀ ਤੁਹਾਡੇ ਨਾਲ ਬਚਨ ਵੀ ਕਰੇ। ਮਹਾਰਾਜ ਕਿਹੜਾ ਚੁੱਪ ਚੁੱਪ ਧਾਰੀ ਉਹ, ਮਹਾਰਾਜ ਤਾਂ ਬੋਲਦੇ ਵੀ ਹੈ, ਚੌਵੀ ਘੰਟੇ ਬੋਲੀ ਜਾਂਦੇ ਅਨਹਦ ਰੂਪ ਦੇ ਵਿੱਚ। ਤੇ ਜੇ ਆਪਾਂ ਕਹਿੰਦੇ ਕਿ ਸਾਡੀ ਭਾਸ਼ਾ ਦੇ ਵਿੱਚ ਗੱਲ ਕਰੇ, ਉਹ ਉਹਦੀ ਮੌਜ ਹੈ, ਗੱਲਬਾਤ ਵੀ ਕਰ ਸਕਦੇ ਆ। ਇਹ ਹੁਣ ਆਪਣੀ ਭੁੱਖ 'ਤੇ ਹੈ। ਬਾ ਇਸ ਤਰ੍ਹਾਂ ਇਸ ਮਾਰਗ 'ਤੇ ਜਿਹੜੀਆਂ ਰੁਕਾਵਟਾਂ ਹੈ, ਉਹ ਇਹ ਹੈ ਕਿ ਕਿਸੇ ਦੇ ਔਗਣ ਨਹੀਂ ਦੇਖਣੇ, ਕੋਈ ਰੱਬ ਕਿਹਦੇ ਦੇ ਔਗਣ ਨਹੀਂ ਦੇਖਦਾ। ਹਾਂਜੀ, ਮੇ- ਸਾ- ਮੇਰੇ 'ਚ ਬਹੁਤ ਹੋਣਗੇ, ਕਿਉਂਕਿ ਮੇਰਾ ਜੀਵਨ ਪਹਿਲਾਂ ਇੱਦਾਂ ਦਾ ਨਹੀਂ ਸੀਗਾ। ਉਦੋਂ ਸੰਗਤ ਤੁਹਾਡੇ ਵਾਂਗੂ ਸੰਗਤ ਕੀਤੀ ਅਤੇ ਫਿਰ ਜਾ ਕੇ ਜੀਵਨ ਬਦਲਦਾ ਹੈ। ਹੈ ਨਾ, ਬੱਚਾ ਸਕੂਲ ਜਾਏਗਾ ਤਾਂ ਉਹਦਾ ਜੀਵਨ ਬਣੇਗਾ। ਜੇ ਆਪਾਂ ਸੰਗਤ ਨਹੀਂ ਕਰਨੀ ਤੇ ਫਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਤਾਂ ਬੰਦਾ ਲਿਬੜਿਆ ਪਿਆ। ਹੌਲੀ ਹੌਲੀ ਜਦੋਂ ਜਿੱਦਾਂ ਆਪਾਂ ਸੰਗਤ ਕਰਦੇ ਹਾਂ, ਫਿਰ ਆਪਣਾ ਜਿਹੜਾ ਜੀਵਨ ਬਦਲਦਾ ਹੈ, ਸਿਮਰਨ ਕਰਦੇ ਹਾਂ, ਰੰਗ ਲੱਗਦਾ ਹੈ, ਦੇਖਣੀ 'ਚ ਫਰਕ ਪੈਂਦਾ, ਸੁਣਨੀ 'ਚ ਫਰਕ ਪੈਂਦਾ, ਕਰਨੀ 'ਚ ਫਰਕ ਪੈਂਦਾ। ਫਿਰ ਮਹਾਰਾਜ ਕਹਿੰਦੇ ਭਗਤਾਂ ਕੀ ਚਾਲ ਨੇ, ਸੰਗਤ ਕੀਤੀ ਫਰਕ ਤਾਂ ਪੈਂਦਾ ਨਾ, ਚਾਲ ਵੀ ਆਪਣੀ ਨਿਰਾਲੀ, ਕਿਉਂਕਿ ਪਹਿਲਾਂ ਚੱਲਦੇ ਸੀਗੇ ਪਤਾ ਹੀ ਨਹੀਂ ਸੀਗਾ ਸਾਹ ਤਾਂ ਆ ਰਹੇ ਕਿ ਕਿੱਦਾਂ ਚੱਲਣਾ। ਹੁਣ ਇੱਕ ਕਦਮ ਪੁੱਟਦੇ ਹਾਂ, ਵਾਹ ਦੂਜੇ ਗੁਰੂ, ਵਾਹ ਗੁਰੂ, ਵਾਹ ਗੁਰੂ, ਵਾਹ। ਹੁਣ ਇੱਕੋ ਗੱਲ ਰਹਿ ਗਈ।
ਤੇ ਇਹਨੂੰ ਮਹਾਰਾਜ ਕਹਿੰਦੇ ਊਠਤ ਬੈਠਤ ਸੋਵਤ ਜਾਗਤ ਗੁਰਮੰਤਰ ਹਿਰਦੇ ਚਿਤਾਰ, ਕਿ ਤੁਸੀਂ ਉਸ ਨੂੰ ਜਪੀ ਜਾਓ, ਧਿਆਈ ਜਾਓ, ਮਹਾਰਾਜ ਕਿਰਪਾ ਕਰਨਗੇ। ਇਹ ਵਾਰ-ਵਾਰ ਆਪਾਂ ਨੂੰ ਮਹਾਰਾਜ ਨੇ ਗੁਰਬਾਣੀ ਵਿੱਚ ਆਪਾਂ ਨੂੰ ਸਮਝਾਇਆ। ਹੁਣ ਆਪਣੀ ਭੁੱਖ ਕਿੰਨੀ ਕੁ ਹੈ, ਉਹ ਵਧੇਗੀ ਤਾਂ ਜਿਉਂ-ਜਿਉਂ ਆਪਾਂ ਸੰਗਤ ਕਰਾਂਗੇ, ਗੁਰੂ ਦਾ ਗਿਆਨ ਲਵਾਂਗੇ, ਉੱਦਾਂ ਹੀ ਉੱਦਾਂ ਹੀ ਆਪਣੀ ਭੁੱਖ ਵੱਧਦੀ। ਆ ਕਿਉਂ ਪ੍ਰੈਕਟੀਕਲ ਇੱਕ ਦੂਜੇ ਦੇ ਸੁਣਾਉਣੇ ਆਵਾਜ਼ ਮਾਰ ਕੇ ਕੋਈ ਭੁੱਖ ਪੈਦਾ ਹੋਵੇ ਵੀ ਉੱਧਰ ਗੁਰਮੁਖਾਂ ਦੀ ਕਿਰਪਾ ਹੋ ਗਈ, ਇੱਧਰ ਭੈਣ ਜੀ ਤੇ ਕਿਰਪਾ ਹੋ ਗਈ, ਨਾਲ ਦੇ ਕਹਿਣਾ ਵੀ ਮਹਾਰਾਜ ਹੁਣ ਸਾਡੇ ਤੇ ਵੀ ਕਰ, ਚਾਅ ਪੈਦਾ ਹੋਵੇ ਨਾ, ਤਾਂ ਆਵਾਜ਼ ਮਾਰ ਕੇ ਗੁਰਮੁਖੋ ਹੋ ਰਹੀ ਕਿਰਪਾ, ਦੱਸੋ ਫਿਰ ਬੋਲ ਕੇ, ਹੈ ਨਾ। ਫਿਰ ਚਾਅ ਤਾਂ ਹੀ ਮਹਾਰਾਜ ਨੂੰ ਗੁਰੂ ਅੰਗਦ ਦੇਵ ਮਹਾਰਾਜ ਨੇ ਪੁੱਛਿਆ ਗੁਰੂ ਅਮਰਦਾਸ ਮਹਾਰਾਜ ਵੀ ਦੱਸੋ ਕਿੱਦਾਂ ਦਾ ਹੈ, ਕਿ ਉਹਨਾਂ ਸ਼ਬਦਾਂ ਵਿੱਚ ਆਨੰਦ ਸਾਹਿਬ ਲਿਖ ਦਿੱਤਾ, ਮਹਾਰਾਜ ਜੀ ਇੰਨਾ ਦਾ ਆਨੰਦ ਹੈ, ਸਤਿਗੁਰੂ ਜੀ ਇੱਦਾਂ ਹੈ, ਸਹਿਜ 'ਚ ਬੈਠੇ ਆ, ਉੱਥੇ ਪਰਿਵਾਰ ਭਰੀਆਂ ਸ਼ਬਦ ਗਾਉਂਦੀਆਂ, ਅਨਹਦ ਸ਼ਬਦ ਉਹ ਆਵਾਜ਼ਾਂ ਆਉਂਦੀਆਂ ਨੇ ਤੇ ਮਨ ਦੇ ਵਿੱਚ ਵਧਾਈਆਂ ਵੱਜਦੀਆਂ, ਹਾਂਜੀ, ਘਨੇਰੇ ਸ਼ਬਦ ਵੱਜਦੇ ਆ, ਪੰਜ ਸ਼ਬਦ ਵੱਜਦੇ ਆ, ਉਹ ਸਾਰੇ ਫਿਰ ਮਹਾਰਾਜ ਨੂੰ ਦੱਸਣਾ ਸ਼ੁਰੂ ਕੀਤਾ। ਉਹਨਾਂ ਫਿਰ ਦੂਜਿਆਂ ਦੇ ਅੰਦਰ ਵੀ ਉਤਸ਼ਾਹ ਪੈਦਾ ਹੁੰਦਾ, ਹਾਂਜੀ, ਸੁਣ ਕੇ ਹੀ ਹੁੰਦਾ, ਕੋਈ ਦੱਸਦਾ ਹੈ ਤੇ ਸਤਿਗੁਰੂ ਦੀ ਬਾਣੀ ਕਹਿ ਰਹੀ ਹੈ। ਇਸ ਕਰਕੇ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਚਾਅ ਨੇ ਹੀ, ਚਾਅ ਹੀ ਅੱਗੇ ਭਗਤੀ, ਜਿੱਦਾਂ ਜਿੱਦਾਂ ਚਾਅ ਨਾਲ ਭਗਤੀ ਕਰਾਂਗੇ ਆਪਣੇ ਅੰਦਰ ਚਾਅ ਪੈਦਾ ਹੋਏਗਾ ਤੇ ਭੁੱਖ ਪੈਦਾ ਹੋਏਗੀ ਤੇ ਹੋਰ ਆਪਾਂ ਜਪਾਂਗੇ। ਤੇ ਆਓ ਕਰੀਏ ਫਿਰ ਅਭਿਆਸ ਚਾਅ ਨਾਲ। ਹੁਣ ਕਿੱਦਾਂ, ਹੁਣ ਉਹੀ ਨਹੀਂ ਉੱਠਿਆ ਹੋਣਾ, ਸ਼ਬਦਾਂ ਤੋਂ ਉੱਠਣਾ ਨਹੀਂ, ਢੀਠ ਹੋ ਜਾਓ। ਜੇ ਮਾਲਕ ਆ, ਮਹਾਰਾਜ ਵੀ ਆਪਣੇ ਸਿੱਖ ਦੀ ਪਰਖ ਕਰਦੇ ਆ। ਮਹਾਰਾਜ ਕਹਿੰਦੇ ਫਿਰ ਮਹਾਰਾਜ ਨੂੰ ਵੀ ਸ਼ਰਮ ਆ ਜੇ, ਸ਼ਰਮ ਪਈ ਨਾਰਾਇਣੇ ਨਾਨਕ ਦਰ ਪੇ, ਜਿਹੜਾ ਦਰ, ਦਰ ਤੇ ਡਿੱਗਿਆ ਰਿਹਾ ਤੇ ਮਹਾਰਾਜ ਆਪੇ ਚੁੱਕ ਕੇ ਅੰਦਰ ਵਾੜ ਲੈਣਗੇ। ਜਿਹੜਾ ਹੁਣ ਦਰ ਤੋਂ ਹੀ ਉੱਠ ਖੜਿਆ ਉਹ ਕਹਿੰਦਾ ਫੇਰ ਤ੍ਰੈ ਗੁਣਾਂ ਦੇ ਵਿੱਚ ਇਹ ਦਰ ਛੱਡ ਕੇ, ਨਾਦ ਛੱਡ ਕੇ ਫੇਰ ਇੱਥੇ ਆ ਗਿਆ। ਇੱਥੇ ਨਹੀਂ ਆਉਣਾ, ਇੱਥੇ ਤਾਂ ਸੇਕ ਚੱਲਦਾ, ਇੱਥੇ ਤਾਂ ਅੱਗ ਬਾਹਰ ਦੀ ਗੋਲੇ ਵਰਦੇ ਆ। ਜੇ ਇਹਨੂੰ ਮਾੜਾ ਜਿਹਾ ਛੇੜ ਲਓ ਨਾਲੇ ਗੋਲਾ ਤਿਆਰ ਹੁੰਦਾ ਠਾ। ਅੱਗੇ ਬਹੁਤ ਅੱਗ ਤਾਂ ਆਪਣੇ ਅੰਦਰ ਹੀ ਬਹੁਤ ਹੈ, ਦੂਜੇ ਨੂੰ ਛੇੜ ਕੇ ਕੀ ਕਰਾਂਗੇ। ਇਸ ਕਰਕੇ ਮੰਨ ਕੇ ਇੱਥੇ ਛੇੜਨੋਂ ਹਟ ਜਾਓ, ਆਪਣੀ ਅੱਗ ਬੁਝਾਓ ਤੇ ਇੱਥੇ ਜਾਓ। ਕਲ ਤਾਤੀ ਠੰਡਾ ਹਰਨਾਉ, ਮਹਾਰਾਜ ਦਾ ਕੁੰਡਾ ਖੜਕਾਓ ਥੱਲੇ, ਮਹਾਰਾਜ ਅੱਗ ਬਹੁਤ ਬਲ ਰਹੀ ਹੈ, ਕਿਰਪਾ ਕਰਕੇ ਇਸ ਅਗਨ ਤੋਂ, ਦੁਰਮਤ ਅਗਨ ਜਗਤ ਪਰਜਾਰੇ ਬਿਨ ਬੂਝੇ ਝਗੜ ਜਾ ਕਾਤਕ। ਸਾਰੇ ਕੱਚਿਆਂ ਦੀ ਤਰ੍ਹਾਂ ਆਪਸ ਵਿੱਚ ਲੜੀ ਜਾਂਦੇ ਨੇ, ਮਹਾਰਾਜ ਮੈਨੂੰ ਇਸ ਦੁਰਮਤ ਦੀ ਅੱਗ ਤੋਂ ਬਚਾ ਲਓ, ਹੈ ਨਾ ਜੀ। ਜਦੋਂ ਆਪਾਂ ਪੁਕਾਰਾ ਕਰਾਂਗੇ ਮਹਾਰਾਜ ਸੇਕ ਲੱਗਦਾ ਹੈ, ਜੈਸੀ ਅਗਨ ਉਧਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਜਾਂ ਤਿਸ ਭਾਣਤ ਜੰਮਿਆ ਪਰਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਹੁਣ ਲਿਵ ਟੁੱਟੀ ਹੋਈ ਹੈ ਤੇ ਮਹਾਰਾਜ ਕਹਿੰਦੇ ਮੈਂ ਆ ਜੋੜਨ ਵਾਸਤੇ ਤੁਹਾਨੂੰ ਆ ਸੁਣਾ ਰਿਹਾ, ਇਹਨਾਂ ਜੋੜ ਲਓ ਲਿਵ। ਅੰਦਰੋਂ ਜਿਨਕਾ ਸ਼ਬਦ ਸੱਚੇ, ਆਪਾਂ ਫਿਰ ਨਹੀਂ ਉਹਨਾਂ ਲਿਵ ਲਾਉਂਦੇ, ਹੋਰ ਸ਼ਬਦ ਨਹੀਂ, ਪਰ ਇਹੀ ਹੈ ਜਿਹਨਾਂ ਜਿਹਨਾਂ ਤੁਸੀਂ ਪ੍ਰੀਤ ਪਾਉਣੀ ਆ, ਜੋ ਮਾਲਕ ਨੇ ਤੁਹਾਡੇ ਤੇ ਕਈ ਯੁੱਗਾਂ ਬਾਅਦ ਕਿਰਪਾ ਕੀਤੀ, ਇਹਨਾਂ ਪ੍ਰੀਤ ਪਾ ਲਓ। ਇਹ ਚਰਨ ਨੇ, ਗੁਰ ਕੇ ਚਰਨ ਸਦੇਵਣੇ ਤੀਰਥ ਹਰ ਨਾਉ। ਇਹ ਨਾਮ ਨੂੰ ਤੀਰਥ ਕਿਹਾ ਗਿਆ, ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਇਹ ਨਾਮ ਤੀਰਥ ਹੈ, ਸਭ ਤੋਂ ਵੱਡਾ ਤੀਰਥ ਹੈ। ਇਹਨੂੰ ਸੁਣ ਸੁਣ ਕੇ ਆਪਣੇ ਮਨ 'ਚ ਵਸਾ ਲਓ। ਜਿੰਨਾ ਚਿਰ ਮਨ 'ਚ ਨਹੀਂ ਵਸਦਾ, ਅੱਗੇ ਦਾ ਖੇਡ ਨਹੀਂ ਪ੍ਰਗਟ ਹੁੰਦਾ। ਨਾਮ ਜਿਨ ਕੇ ਮਨ ਵਸਿਆ ਬਾਜੇ ਸ਼ਬਦ, ਹੈ ਨਾ, ਮਨ 'ਚ ਵਸੂਗਾ। ਇੱਥੇ ਮਨ ਦੀ ਗੱਲ ਕੀਤੀ, ਕਹਿੰਦੇ ਮਨ 'ਚ ਸ਼ਬਦ ਵਸੂਗਾ ਤਾਂ ਫਿਰ ਘਨੇਰੇ ਅੱਗੇ ਪ੍ਰਗਟ ਹੋ ਜਾਂਦੇ ਆ, ਫਿਰ ਬਾਜੇ ਅਨਹਦ ਤੂਰੇ ਅੱਗੇ ਪ੍ਰਗਟ ਹੋ ਜਾਂਦੇ ਆ। ਉਹ ਜਿੱਦਾਂ ਜਿੱਦਾਂ ਆਪਾਂ ਖੇਲ ਮਹਾਰਾਜ ਮਨ 'ਚ ਵਸਾਉਣ ਦੀ, ਸਾਰਾ ਜੋ ਦੁਨੀਆ ਹੁਣ ਮਨ 'ਚ ਵਸੀ ਹੋਇਆ, ਸੰਸਾਰ ਮਨ 'ਚ ਵਸਿਆ, ਜਿਹੜਾ ਨਿਕਲ ਨਹੀਂ ਰਿਹਾ, ਉਹ ਆਪਾਂ ਸੰਗਤ ਕਰਕੇ ਆਪਣੇ ਮਨ 'ਚੋਂ ਕੱਢ ਦੇਣਾ। ਬਸ ਇੱਕ ਨੂੰ ਮਨ ਵਿੱਚ ਵਸਾ ਲੈਣਾ ਕਿ ਮਹਾਰਾਜ ਜੀ ਹੁਣ ਤੁਸੀਂ ਮੇਰੇ ਮਨ ਵਿੱਚ ਵਸ ਜਾਓ, ਇੱਕ ਦੇ ਧਾਰਨੀ ਆਪਾਂ ਹੋ ਜਾਣਾ। ਕਰੋ ਕਿਰਪਾ ਸਾਰੇ ਜਣੇ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸ਼ਬਦਾਂ ਚ ਲਾਓ, ਮੁਖ ਨਾ ਬੰਦ ਕਰ, ਪਰਾਬਾਣੀ ਚਲਾਓ, ਪਰਾਬਾਣੀ। ਹੁਣ ਉੱਠਣਾ ਨਹੀਂ, ਢੀਠ ਹੋ ਕੇ ਬਹਿ ਜਾ। ਜੇ ਬੱਚਾ ਢੀਠ ਹੋ ਕੇ ਮੰਗਦਾ ਨਾ, ਪਾਪਾ ਜੀ ਹੁਣੇ ਹੀ ਲਿਆ ਕੇ ਦਿਓ ਆ ਚੀਜ਼। ਤੁਸੀਂ ਵੀ ਹੁਣ ਢੀਠ ਹੋ ਕੇ ਬਹਿ ਜਾਓ, ਸਾਡਾ ਵੀ ਪਾਪਾ ਹੀ ਆ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਅਸਲੀ ਬਾਪ ਤਾਂ ਸਾਡਾ ਉਹੀ ਹੈ। ਮਹਾਰਾਜ ਮੈਂ ਨਹੀਂ ਛੱਡਦਾ ਦਰ, ਮੈਂ ਨਹੀਂ ਜਾਣਾ ਇੱਥੋਂ ਉੱਠ ਕੇ, ਹੁਣ ਨਹੀਂ ਮੈਂ ਜਾਣਾ, ਦੋ ਚਾਹੇ ਨਾ ਦੋ, ਮੈਂ ਤਾਂ ਇੱਥੇ ਜੂਝ ਕੇ ਮਰ ਜਾਣਾ। ਦਾਗੇ ਹੋਏ ਸੋ ਰਣ ਮੈਂ ਜੂਝੇ। ਦਾਗਣਾ ਭਾਵ ਸ਼ਬਦ ਔਰ ਮਨ ਨੂੰ ਮਨ ਚ ਵਸਾਉਣਾ, ਇਹ ਸ਼ਬਦ ਦਾਗ ਦੇਣਾ ਕਿ ਦਰ ਆ, ਹੁਣ ਨਾ ਉੱਠੀ, ਇੱਥੋਂ ਸਭ ਕੁਝ ਮਿਲਣਾ ਖਜ਼ਾਨਾ।